ਵਾਰੀ ਕਿਸਾਨ ਅੰਦੋਲਨ ਤੇ ਤਸ਼ੱਦਦ ਕੀਤਾ ਗਿਆ। ਇਹ ਸਾਰੇ ਗੱਲਾਂ ਨੂੰ ਸੋਚਦਿਆਂ ਹੋਇਆਂ ਜਥਾ ਜਿਹੜਾ ਪੈਦਲ ਖੜਨ ਦਾ ਫੈਸਲਾ ਕੀਤਾ ਸੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਸਵੈਮ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਇਸ ਸੰਵਿਧਾਨ ਦੀ ਸਹੁੰ ਖਾਧੀ ਹੋਈ ਆ, ਜਿਹੜੇ ਨਾਲ ਦੇਸ਼ ਚੱਲਦਾ, ਤੇ ਉਹ ਸੰਵਿਧਾਨਕ ਅਹੁਦੇ ਤੇ ਬੈਠੇ ਦੂਜੇ ਵੱਡੇ, ਠੀਕ ਆ, ਉਪ ਰਾਸ਼ਟਰਪਤੀ ਨੇ, ਸਭ ਤੋਂ ਵੱਡਾ ਅਹੁਦਾ ਰਾਸ਼ਟਰਪਤੀ ਦਾ ਸੰਵਿਧਾਨਕ ਹੁੰਦਾ, ਦੂਜਾ ਉਪ ਰਾਸ਼ਟਰਪਤੀ ਦਾ, ਉਹ ਉਹ ਸ਼ਖਸ ਬੋਲ ਰਹੇ ਆ ਵੀ ਕਿਸਾਨਾਂ ਦੀਆਂ ਮੰਗਾਂ ਮੰਨੋ। ਸਾਡੀ ਮੰਨਣੀ ਮੰਨਣੀ, ਨਹੀਂ ਮੰਨਣੀ, ਘੱਟੋ ਘੱਟ ਆਪ ਦੀ ਉਪ ਰਾਸ਼ਟਰਪਤੀ ਦੀ ਉਹਨਾਂ ਨੂੰ ਗੱਲ ਮੰਨਣੀ ਚਾਹੀਦੀ ਆ। ਦੂਸਰਾ, ਅਸੀਂ ਹਰਿਆਣੇ ਦੀਆਂ ਸਾਰੀਆਂ ਖਾਂ ਖਾਪ ਪੰਚਾਇਤਾਂ ਦਾ ਧੰਨਵਾਦ ਕਰਦੇ ਹਾਂ ਤੁਹਾਡੇ ਮਾਧਿਅਮ ਨਾਲ, ਜਿਨ੍ਹਾਂ ਨੇ ਕੱਲ ਇਕੱਠੇ ਹੋ ਕੇ ਜਦੋਂ ਸਾਡਾ ਜਥਾ ਦਿੱਲੀ ਕੂਚ ਕਰਦਾ ਵਾ ਔਰ ਉਹਦੇ ਲਈ ਹਰ ਸੰਭਵ ਸਾਡੀ ਮਦਦ ਕਰਨ ਦੀ ਗੱਲ ਕਹੀ ਆ ਵੀ ਹਰ ਕਿਸਮ ਦਾ ਸਹਿਯੋਗ ਕਿਸਾਨ ਅੰਦੋਲਨ ਨੂੰ ਹਰਿਆਣੇ ਦੀਆਂ ਖਾਪ ਪੰਚਾਇਤਾਂ ਦੇਣਗੀਆਂ, ਹੋਣਗੀਆਂ ਸਾਡੀਆਂ। ਔਰ ਇਹਦੇ ਨਾਲ ਨਾਲ ਅਸੀਂ ਅੱਜ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹਾਂਗੇ ਕੇਂਦਰ ਸਰਕਾਰ ਨੂੰ ਵੀ ਉਹ ਜੋ ਉਹਨਾਂ ਨੇ ਬਿਆਨਬਾਜ਼ੀ ਪਿਛਲੇ ਨਵਾਂ ਮਹੀਨਿਆਂ 'ਚ ਕੀਤੀ ਆ, ਜਿੱਦਾਂ ਉਹਨਾਂ ਨੇ ਅਦਾਲਤਾਂ 'ਚ ਜਾ ਕੇ ਹਰਿਆਣੇ ਦੇ ਅਟਾਰਨੀ ਜਨਰਲ ਨੇ ਔਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਪੱਖ ਰੱਖੇ ਸੀ, ਔਰ ਜਿਵੇਂ ਉਹਨਾਂ ਦੇ ਲੀਡਰ ਲਗਾਤਾਰ ਬੋਲਦੇ ਰਹੇ ਆ ਵੀ ਇਹਨਾਂ ਦੇ ਟਰੈਕਟਰ ਮੋਡੀਫਾਈਡ ਆ, ਇਹਨਾਂ ਕੋਲ ਪੋਕਲੈਨਾਂ ਵਾ, ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ, ਬੜੇ ਬੜੇ ਕਿਸਮ ਦੇ ਇਲਜ਼ਾਮ ਲਾਉਂਦੇ ਰਹੇ ਔਰ ਲਗਾਤਾਰ ਬਿਆਨਬਾਜ਼ੀ ਹੁੰਦੀ ਰਹੀ ਆ ਵੀ ਕਿਸਾਨ ਟਰੈਕਟਰ ਟਰਾਲੀ ਤੋਂ ਬਗੈਰ ਚਲੇ ਜਾਣ। ਔਰ ਮੈਂ ਪਿਛਲੇ ਚੰਡੀਗੜ੍ਹ ਦੀ ਪੀਸੀ 'ਚ ਵੀ ਕਿਹਾ ਸੀ ਵੀ ਹੁਣ ਹਰਿਆਣੇ ਦੇ ਮੰਤਰੀ ਰਵਨੀਤ ਸਿੰਘ ਜੀ ਬਿੱਟੂ, ਜਿਹੜੇ ਕੇਂਦਰੀ ਰਾਜ ਮੰਤਰੀ ਆ, ਹੁਣ ਆਪਣੇ ਬਿਆਨਾਂ ਤੇ ਕਾਇਮ ਰਹਿਣ, ਹੁਣ ਥੁੱਕ ਨਾ ਚੱਟਣ ਬਾਈ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਇੱਥੋਂ ਪੈਦਲ ਜਥਾ ਜਿਹੜਾ ਵਾ ਉਹ ਦਿੱਲੀ ਨੂੰ ਰਵਾਨਾ ਹੋਊਗਾ। ਜਿਹੜੀ ਸੜਕ ਤੇ ਆਪਾਂ ਬੈਠੇ, ਇਹਦੇ ਨਾਲ ਦੀ ਸੜਕ ਆ ਖੱਬੇ ਬੰਨੇ, ਜਿੱਥੋਂ ਅਸੀਂ ਜਥਾ ਸਿੱਧਾ ਦੀਵਾਰ ਵੱਲ ਨੂੰ।
ਹਕੂਮਤ, ਜਿੱਥੇ ਕੇਂਦਰ ਦੀ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਤੋਂ ਅਣਗੌਲਿਆ ਦਿਸ ਰਹੀ ਹੈ, ਸਗੋਂ ਪੰਜਾਬ ਦੀ ਸਰਕਾਰ ਵੀ ਇਹਨਾਂ ਸੰਘਰਸ਼ਾਂ ਨੂੰ ਲੈ ਕੇ ਚੁੱਪ ਬੈਠੀ ਹੈ।
ਯਾਰ ਅੱਗੇ ਜਾ ਕੇ ਕਰ ਲਾ ਭਰਾ।
ਕੇਂਦਰ ਤੇ ਕੋਈ ਦਬਾਅ ਪਾਊ ਫੈਸਲਾ, ਕੋਈ ਪਹੁੰਚ ਇਹੋ ਜਿਹੀ ਕਿ ਇਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਦੇਸ਼ ਵਿਆਪੀ ਨੇ, ਇਹਨਾਂ ਦੀ ਸਰਕਾਰ ਗੱਲ ਸੁਣੇ, ਕੋਈ ਪਹੁੰਚ ਨਜ਼ਰ ਨਹੀਂ ਆ ਰਹੀ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਦੌਰਾਨ ਅਸੀਂ ਦੇਸ਼ ਦੇ ਲੋਕਾਂ ਤੋਂ ਆਸ ਕਰਾਂਗੇ ਕਿ ਜੇ ਸਰਕਾਰ ਨੇ ਇਹ ਮਨ ਦੇ ਵਿੱਚ ਧਾਰ ਲਿਆ ਵੀ ਕਿਸਾਨ ਮਰੀ ਜਾਣ, ਜਿੰਨਾ ਮਰਜ਼ੀ ਸੰਘਰਸ਼ ਕਰੀ ਜਾਣ, ਅਸੀਂ ਉਹਨਾਂ ਦੀਆਂ ਮੰਗਾਂ ਤੋਂ ਅੱਖਾਂ ਫੇਰੀਆਂ ਹੋਈਆਂ ਨੇ, ਤਾਂ ਦੇਸ਼ ਦੇ ਲੋਕੋ ਕਿਸਾਨ, ਮਜ਼ਦੂਰ, ਮਿਹਨਤਕਸ਼, ਬੁੱਧੀਜੀਵੀ, ਹਰ ਵਰਗ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਅੰਦੋਲਨਾਂ ਦਾ ਹਿੱਸਾ ਬਣੋ, ਤਾਂ ਹੀ ਇਹ ਸਰਕਾਰ ਤੋਂ ਮੰਗਾਂ ਦੀ ਆਪਾਂ ਪ੍ਰਾਪਤੀ ਕਰ ਸਕਾਂਗੇ।
ਬੀਜੇਪੀ ਫੁੱਲ ਵੀ ਕਰ ਲਾਂਗੇ, ਫੁੱਲ ਵੀ ਕਰ ਲਾਂਗੇ, ਥੱਲੇ ਏਸੀ ਕਰ ਲਾਂਗੇ।
ਸੋ ਇਹਨਾਂ ਮੰਗਾਂ ਦੀ ਪ੍ਰਾਪਤੀ ਦੇ ਲਈ ਜਿਵੇਂ ਇਹ ਸੰਭੂ ਬਾਰਡਰ ਤੋਂ ਅੱਜ ਦੀ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ ਕਿ ਬੜਾ ਪੀਸਫੁਲ ਤਰੀਕੇ ਦੇ ਨਾਲ ਅਸੀਂ ਜਿਹੜਾ ਅੰਦੋਲਨ ਨੂੰ ਅੱਗੇ ਤੋਰਨ ਦਾ ਫੈਸਲਾ ਕੀਤਾ ਹੈਗਾ, ਉਹਦੀ ਬਿਲਕੁਲ ਜਿਹੜੀ ਵਿਉਂਤਬੰਦੀ ਆ ਸਾਡੀ, ਉਹ ਮੁਕੰਮਲ ਹੋ ਚੁੱਕੀ ਹੈ। ਜਥਿਆਂ ਦੇ ਨਾਮ ਨੋਮੀਨੇਟ ਹੋ ਚੁੱਕੇ ਨੇ। ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਉਹ ਅੱਗੇ ਵਧਣਗੇ। ਅਸੀਂ ਸਾਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਅੰਦੋਲਨ ਦੀ ਸਪੋਰਟ 'ਚ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਵਿਦੇਸ਼ਾਂ 'ਚ ਬੈਠੇ ਹੋ।